ਉੱਠ ਖੜ੍ਹੇ ਬਾਈ ਸਾਝਰੇ ਸਾਝਰੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਹੁਣੇ ਹੁਣੇ ਉੱਠਿਆ ਬਾਈ। ਰਾਤ ਕਬੂਤਰੀ ਇੱਕ ਉੱਪਰ ਰਹਿ ਗਈ ਤੀ ਆਪਣੀ ਹਰੀਆਂ ਕੱਛਾਂ ਵਾਲੀ। ਤੁਹਾਨੂੰ ਮੈਂ ਦਿਖਾਉਣਾ, ਇੱਥੇ ਕੁ ਆਈ ਆ ਹੁਣ। ਇੱਕ ਮਿੰਟ, ਤੁਹਾਨੂੰ ਮੈਂ ਦਿਖਾਉਣਾ, ਉਹੀ ਦੇਖਣ ਆਇਆ ਤਾ। ਕਿੱਧਰ ਗਈ? ਬਾਕੀ ਤਾਂ ਉੜਦੇ ਆ। ਦੇਖਾਂ ਤਾਂ ਉੱਚੀ ਫਿਰਦੀ ਆ, ਮੈਂ ਤੁਹਾਨੂੰ ਇੱਕ ਮਿੰਟ ਦਿਖਾਉਣਾ ਇੱਥੇ। ਬਾਕੀ ਤਾਂ ਉਡਾ ਤੇ ਇਹਨਾਂ ਨੇ, ਆਪਣੇ ਵਾਲੀ ਦਿਖਾਉਣਾ ਤੁਹਾਨੂੰ ਮੈਂ। ਫਿਰਦੀ ਆ ਬਈ ਇਹ। ਓਹੋ, ਕਿੱਧਰ ਗਈ? ਆ ਜਾਂਦੀ ਹੈ। ਆਹ ਦੇਖੋ, ਆਹ ਫਿਰਦੀ ਹੈ। ਚਲੋ ਮਿੱਤਰੋ, ਘੋੜੀਆਂ ਘੂੜੀਆਂ ਦਾ ਵੀ ਕੰਮ ਕਰਤਾ। ਉਹ ਖੜ੍ਹੀ ਹੈ ਨੂਰੀ ਤੇ ਬਹਿਰੀ ਦਿਖਾਉਣਾ, ਬਹਿਰੀ ਆ ਗਈ ਹੁਣ। ਆਹ ਦੇਖੋ, ਇਹ ਆਹ ਮੌਸਮ 'ਚ ਵੀ ਨਹੀਂ ਹਟਦੀ। ਲੈ ਖੜ੍ਹ ਜੋ, ਕਲੀਅਰ ਨਹੀਂ ਦਿਖ ਰਿਹਾ। ਆਹ ਦੇਖੋ, ਹੈਂ, ਕਬੂਤਰੀ ਆਪਣੀ ਫਿਰਦੀ ਹੈ, ਤੁਹਾਨੂੰ ਮੈਂ ਦਿਖਾਉਣਾ, ਬਹੁਤ ਉੱਚੀ ਫਿਰਦੀ ਹੈ। ਤੇ ਜੱਸਾ ਉੱਪਰ ਨਵੇਂ ਕਬੂਤਰ ਉਡਾਉਣ ਗਿਆ, ਜਿਨ੍ਹਾਂ ਦੇ ਕੱਲ੍ਹ ਰੰਗ ਲਾ। ਆਹ ਦੇਖੋ ਕਬੂਤਰੀ, ਆਹ ਫਿਰਦੀ ਹੈ, ਜੇ ਦਿਖਦੀ ਹੋਵੇ। ਕਿੱਧਰ ਗਈ? ਆਹ ਦੇਖੋ, ਆਹ ਦੇਖੋ, ਆਹ ਫਿਰਦੀ ਹੈ, ਬਾਹਲੀ ਉੱਚੀ ਹੈ। ਲੈ ਦੇਖਿਓ ਇਹ, ਲੈ। ਚਲੋ ਕੋਈ ਨਹੀਂ, ਜੱਸਾ ਉੱਪਰ ਗਿਆ ਕਬੂਤਰ ਉਡਾਉਣ, ਤੁਹਾਨੂੰ ਦਿਖਾਉਣੇ ਆ ਫਿਰ। ਆਹ ਕਰ ਰਹੇ ਆ ਬਈ ਘੋੜੀਆਂ ਦਾ ਸਾਫ਼। ਅੰਬਰ ਫਿਰਦੀ ਆ ਆਪਣੀ। ਅੰਬਰ ਦੇਖੋ ਤਾਂ ਕਿੱਡੀ ਹੋ ਗਈ। ਠੀਕ ਹੈ ਅੰਬਰ, ਛੱਡੀਂ ਨਾ ਇੱਧਰ। ਅੰਬਰ, ਅੰਬਰ। ਹਟ ਜਾ, ਹਟ ਜਾ। ਫੜਦਾ ਬਈ, ਜੱਸਾ ਪਹੁੰਚ ਗਿਆ ਉੱਪਰ, ਕਬੂਤਰ ਫੜਦਾ ਹੈ। ਇੱਕ ਟਾਂਕਾ, ਹਾਂ, ਇੱਕ ਨਵਾਂ। ਲੈ ਉਡਾ ਕੇਰਾਂ। ਲੈ ਵੀ, ਗੁਲਾਬੀ ਹਰੇ ਪੱਲੇ ਦਾ ਇੱਕ, ਇੱਕ ਹੈਗਾ ਕਾਂਤ ਦੇ ਡੰਡੇ ਵਾਲਾ। ਆਹ ਇਕਾਂਤ ਦੇ ਡੰਡੇ ਵਾਲਾ। ਲੈ, ਓਕੇ। ਆਹ ਹਰੀ ਪੂੰਛ, ਹਰਾ ਗੁਲਾਬੀ ਪੱਲਾ। ਚੱਲ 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 ਬਈ ਚੱਲ ਟਾਂਕਿਆ। ਬਈ ਇੱਕ ਹਰੀਆਂ ਲਾਈਨਾਂ ਵਾਲਾ ਹੈ। ਛਤਰੀ ਤੇ ਬਿਠਾ ਦੇ, ਹਾਂ, ਜੇ ਬੈਠਦੇ ਨੇ। ਆ ਜਾ, ਆ ਜਾ, ਆ ਜਾ, ਕੋਈ ਨੀ। ਉਡਾ ਦੇ, ਉਡਾ ਦੇ। ਚੱਲ ਬਈ, ਇਹ ਵੀ ਉੱਡ ਗਿਆ। ਨੀਲੀ ਬੋਤਲ ਵਾਲਾ ਵੀ ਉੱਡ ਗਿਆ। ਇੱਕ ਅੱਧਾ ਪੱਕਾ ਕੱਢ ਦੀਂ ਇਹਨਾਂ ਨਾਲ, ਪੁਰਾਣਿਆਂ ਚੋਂ ਇੱਕ ਅੱਧਾ ਜਿਹੜਾ ਢਾਂਗੀ ਤੇ ਆਉਂਦਾ ਸਿੱਧਾ, ਘੱਟ ਉੜਨੇ ਵਾਲਾ ਕੋਈ ਹੈ। ਬਸ ਠੀਕ ਆ। ਆ ਗਈ ਕਬੂਤਰੀ ਬਾਈ, ਹੁਣ ਉੱਪਰੋਂ ਟੁੱਟ ਕੇ ਆਈ ਆ ਹਰੀਆਂ ਕੱਛਾਂ ਵਾਲੀ। ਲਾਲ ਚੀਨੀਆਂ ਦੇਖੋ, ਥੱਕੀ ਪਈ ਆ।
ਕਿੱਧਰ ਗਏ? ਆ ਗਿਆ ਬਾਈ ਆਪਣਾ ਰੰਗੀਲਾ, ਆਹ ਦੇਖੋ। ਤੇ ਨੀਲੀ ਬੋਤਲ ਵਾਲਾ ਆ ਆਉਂਦਾ, ਤੁਹਾਨੂੰ ਇਹ ਵੀ ਦਿਖਾ ਦਿੰਦਾ। ਹਰੀਆਂ ਕੱਛਾਂ ਵਾਲੀ ਆ ਆ ਗਈ। ਆ ਜਾ, ਆ ਜਾ, ਆ ਜਾ। ਆਏ ਹਾਏ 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 ਹਾਏ। ਤੇ ਹੋਰ ਦਿਖਾਵਾਂ ਤੁਹਾਨੂੰ, ਆ ਜਾਂਦਾ ਨੀਲੀ ਬੋਤਲ ਵਾਲਾ, ਠੀਕ ਹੈ। ਤੇ ਧੋ ਦੇ ਬਾਈ, ਉਹ ਹਰੀਆਂ ਕੱਛਾਂ ਵਾਲੀ ਆ ਗਈ ਕਬੂਤਰੀ। ਜੱਸਾ ਕਰਦਾ ਬੰਦ, ਬਸ ਰੱਬ ਸੁੱਖ ਰੱਖੇ ਬੰਦ ਹੋ ਜੇ। ਹਰੀਆਂ ਲਾਈਨਾਂ ਵਾਲਾ ਦੇਖ ਲਓ, ਪਹਿਲੇ ਦਿਨ ਉਡਾਇਆ, ਉਹ ਚਲੇ ਗਿਆ। ਇਹਦੇ ਪਿਛਲੀ ਵਾਰ ਕਾਲੀਆਂ ਲਾਈਨਾਂ ਦੀਆਂ ਤੁਸੀਂ ਦੇਖਿਆ ਹੋਣਾ, ਜਿਹੜਾ ਸ਼ਾਮ ਨੂੰ ਉਤਰਦਾ ਰਿਹਾ। ਤੇ ਹੌਲੀ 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 ਉੜ ਗਏ, ਉੜ ਗਏ, ਉੜ ਗਏ। ਉਹ ਟਾਂਗੀ ਤੇ ਬਹਿ ਗਈ। ਅੰਦਰ ਤਾਂ ਕਰਨੀ ਹੈ ਕਿਉਂਕਿ ਕੱਲ੍ਹ ਦੀ ਬਾਹਰ ਹੈ। ਆਹ ਗਿਆ ਆਪਣਾ ਰੰਗੀਲਾ, ਦੇਖੋ, ਹਰਾ ਗੁਲਾਬੀ ਪੱਲਾ, ਚਿੱਟੇ ਟੂਸੇ ਤੇ ਹਰੀ ਪੂੰਛ। ਭਾਊ ਦਾਣੇ ਵੀ ਪਾ ਦੇ ਵੀਰੇ, ਦਾਣੇ ਇਹਨਾਂ ਨੂੰ ਵੀ ਲਿਆਉਣੇ ਵਾਲੇ ਆ। ਲਓ ਜੀ ਮਿੱਤਰੋ, ਹਰੀਆਂ ਕੱਛਾਂ ਵਾਲੀ ਕਬੂਤਰੀ ਆ ਗਈ ਹੈ। ਬਚਾ ਕਿਹੜਾ ਆਪਣਾ ਨਾ ਬਾਈ, ਇੱਕ ਬਚਾ ਗਿਰ ਗਿਆ ਇੱਥੇ, ਤੁਹਾਨੂੰ ਮੈਂ ਦਿਖਾਉਣਾ। ਆ ਇੱਥੇ ਗਿਰ ਗਿਆ। ਫੜ ਲਾ, ਫੜ ਲਾ। ਕਿੱਥੇ ਗਿਆ? ਫੜ ਲਾ, ਫੜ ਲਾ, ਕੋਈ ਨਹੀਂ। ਉਹ ਬੈਠਾ, ਉਹ ਬੈਠਾ। ਚੱਲ ਕੋਈ ਨਾ, ਉੜ ਗਿਆ, ਉੜ ਗਿਆ। ਇਹਦਾ ਲੱਗਿਆ ਹੋਇਆ। ਉਹ ਗਿਰ ਗਿਆ, ਉਹ ਦੇਖੋ, ਉੜ ਗਿਆ। ਉੱਥੋਂ ਦੇਖ, ਉੱਥੋਂ ਫੜ ਜਾਂ ਉਡਾ ਦੇ। ਉਹ ਬੈਠਾ। ਚੱਲ ਛੱਡ ਥੱਲੇ ਨਾ। ਬਾਰਡਰ ਤੇ ਪਹੁੰਚ ਗਏ ਬਾਈ, ਤੇ ਉਹ ਕਬੂਤਰ ਤਾਂ ਨਾ ਉਹ ਬੈਠ ਗਿਆ। ਚਲੋ ਹੁਣ ਸੇਫ ਜਗ੍ਹਾ ਤੇ, ਉਹ ਥੱਲੇ ਜੇ ਹੋਇਆ ਬੈਠਾ ਜਿਹੜਾ, ਕੋਈ ਚੱਕਰ ਨਹੀਂ, ਹੁਣ ਸੇਫ ਜਗ੍ਹਾ ਤੇ ਹੈ। ਤੇ ਜੱਸੂ ਨੇ ਹੋਰ ਕਬੂਤਰ ਕੱਢਤੇ ਹੁਣ। ਆ ਜਾਂਦਾ ਆਪਣਾ ਰੰਗੀਲਾ ਲੈ। ਚਲੋ ਕੋਈ ਨਹੀਂ, ਪਹਿਲਾਂ ਹੁਣ ਇੱਥੇ ਵਾਲੇ ਜਾਨਵਰਾਂ ਨੂੰ ਦਾਣਾ ਪਾਣੀ ਪਾਈਏ। ਚੱਲ ਵੀ ਚੱਲ ਕਾਸ਼ੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਵੀ ਟਰਕੀ ਆ, ਪੈਲ ਬਾਹਰ ਆ ਕੇ ਪਾ। ਉਹ ਵੀ ਛੱਡ, ਉਹ ਦੂਜੀਆਂ ਬੱਤਖਾਂ ਨਹੀਂ ਬਈ ਛੋਟੀਆਂ ਛੱਡਣੀਆਂ, ਉਹ ਮੁਰਗੀਆਂ ਨੂੰ ਬਹੁਤ ਵੱਢਦੀਆਂ ਯਾਰ। ਕਾਸ਼ੀ, ਇਹ 'ਚ ਪਾਣੀ ਪਾ ਵੀਰੇ ਹੁਣ। ਚਲੋ ਬਈ, ਚਲੋ, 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 ਚਲੋ। ਆਂਡਾ ਹੈ ਨਹੀਂ ਕੋਈ? ਨਹੀਂ, ਅੱਜ ਨਹੀਂ ਹੈਗਾ। ਇਨਕੂਬੇਟਰ ਯਾਰ ਆਪਣਾ ਆਇਆ ਹੀ ਨਹੀਂ ਕਾਸ਼ੀ।
ਹੈਂ? ਤੇ ਆ ਪਾਣੀ ਪਾ ਇਹਨਾਂ ਨੂੰ ਕਬੂਤਰਾਂ ਨੂੰ, ਆ ਵੀ ਖੋਲਦਾ ਅੱਛਾ। ਆ ਜਾਓ ਭਾਈ।
ਉਹ ਦੂਈ ਨਹੀਂ ਕੱਢਿਆ ਜੇ ਬਾਹਰ।
ਹਾਂ।
ਉਹ ਕੁੰਡਾ ਬੰਦ ਕਰਕੇ
ਬਾਅਦ ਚ ਕੱਢ ਦਾਂਗੇ ਉਹ। ਕਬੂਤਰਾਂ ਲਿਆ ਪਾਣੀ, ਕਬੂਤਰਾਂ ਨੂੰ ਵੀ ਪਾਤਾ ਬਾਈ ਪਾਣੀ। ਕੱਢ ਦੇ ਬਾਹਰ ਇਹਨਾਂ ਨੂੰ। ਆ ਜਾ, ਆ ਜਾ, ਆ ਜਾ, ਆ ਜਾ। ਹੈਂ, ਹੈਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਗਏ ਬਾਹਰ। ਆ ਜਾ ਤੂੰ ਵੀ ਬ੍ਰਹਮਾ, ਹੋ ਜਾ ਹੁਣ ਲੋਟ। ਹੁਣ ਕਬੂਤਰ ਸਾਰੇ ਸੈੱਟ ਨੇ, ਹਨਾ?
ਹਾਂ।
ਬਸ ਇੱਕੋ ਡਾਊਨ ਜਿਹਾ ਆਹਾ।
ਇਹ ਹੋ ਗਏ ਨੀਲੇ, ਨੀਲੇ।
ਆਹ ਦੇਖੋ, ਇੱਕ ਆਹੀ ਬੱਚਾ ਕੱਢਿਆ ਹੋਇਆ। ਆਹ ਦੇ। ਇੱਕ ਮਿੰਟ, ਤੈਨੂੰ ਦਿਖਾਉਣਾ ਫਲੈਸ਼ ਵਾੜ ਕੇ। ਆਹ ਦੇ ਹੈ। ਫੈਂਸੀਆਂ ਦਾ ਬੱਚਾ, ਇੱਕ ਆਂਡੇ ਚੋਂ ਹੀ ਕੱਢਿਆ। ਚਲੋ ਕੋਈ ਨਹੀਂ, ਹੁਣ ਤਾਂ ਕੱਢੀ ਜਾਣੇ ਇਹਨਾਂ ਨੇ। ਓਕੇ ਯਾਰ ਰਿਪੋਰਟਾਂ। ਚੱਲੀਏ ਹੁਣ ਘਰ ਨੂੰ। ਪਹੁੰਚ ਗਏ ਆ ਬਾਈ ਘਰੇ। ਪਾਣੀ ਲੱਗ ਰਿਹਾ ਮਿਰਚਾਂ ਨੂੰ। ਭਾਊ, ਇਹ ਤਾਂ ਭਰ ਗਈਆਂ ਵੀਰੇ। ਇੱਕ ਕਬੂਤਰ ਆਪਣੇ ਜਿਹੜੇ ਨਵੇਂ ਉਡਾਏ ਤੇ ਆਹ ਬੈਠਾ, ਉਹ ਦੂਜਾ ਪਤਾ ਨਹੀਂ ਕਿਹਦਾ। ਆ ਗਿਆ ਰੰਗੀਲਾ ਭਾਈ। ਇਹ ਬਹਿ ਗਿਆ। ਨੀਲੀ ਬੋਤਲ ਵਾਲਾ ਉਹ ਉੜਦਾ ਹਲੇ। ਉਹ ਘੈਂਟ ਉੜਿਆ ਨਾ ਅੱਜ। ਤੇ ਉਹ ਦੋਏ ਬੈਠੇ ਆ ਅੱਜ, ਜਿਹੜਾ ਕੱਲ੍ਹ ਬਾਹਰ ਰਹਿ ਗਿਆ ਤਾ ਆ ਬੈਠਾ, ਜਿਹੜਾ ਕੱਲ੍ਹ ਬਾਹਰ ਰਹਿ ਗਿਆ ਤਾ, ਜਿਹੜਾ ਅੱਜ ਵਾਲਾ ਉਹ ਆ ਬੈਠਾ। ਚਲੋ ਕੋਈ ਨਹੀਂ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਬੱਚੇ ਦੇਖ ਲਈਏ, ਬੱਚੇ। ਆਜੋ, ਆਜੋ, ਆਜੋ। ਉਹ ਜੇ ਦਾਣੇ ਖਾ ਲਓ। ਓਕੇ ਰਿਪੋਰਟਾਂ ਨੇ। ਆਹ ਤਾਂ ਜਮਾਂ ਹੀ ਓਕੇ ਹੈ ਆਂਡੇ। ਚਲੋ, ਚਲੋ। ਚੱਲ ਵੀ ਚੱਲ। ਚਲੋ, ਖਾ ਲਓ ਦਾਣਾ ਪਾਣੀ। ਉਧਰਲੇ ਕਬੂਤਰਾਂ ਨੂੰ ਵੀ ਪਾ ਰਹੇ ਆ ਬਈ। ਫੇਰ ਜਾਏਂਗੇ ਮੋਟਰ ਤੇ। ਇਹ ਬੱਚੇ ਕਿੱਡੇ ਕਿੱਡੇ ਕੁ ਹੋ ਗਏ? ਇਹਨਾਂ ਦਾ ਸਵੇਰੇ ਹੀ ਮੈਂ ਪਾਣੀ ਪਾਤਾ ਤਾ। ਨੂਰੀ ਨੂੰ ਕੱਲ੍ਹ ਨੂੰ ਲੈ ਕੇ ਜਾਣਾ ਬਾਈ। ਇਹ ਬੱਚੇ ਤਾਂ ਪਲ ਗਏ। ਆਹ ਤਾਂ ਦੋਏ ਪਲ ਗਏ, ਉਹ ਵੀ ਪਲੇ ਗਏ। ਉਹ ਛੋਟਾ ਰਹਿ ਗਿਆ ਇੱਕ ਯਾਰ। ਹੈਂ? ਹਾਂ, ਆ ਵੀ ਪਲ ਰਿਹਾ ਵਧੀਆ। ਚਲੋ, ਇਹਨਾਂ ਦਾ ਵੀ ਕੰਮ ਨਿਬੜ ਗਿਆ। ਕਿੱਧਰ ਗਿਆ ਹੁਣ ਨੀਲੀ? ਆ ਆਉਂਦਾ, ਦੇਖ, ਬਣਿਆ ਹੀ ਫਿਰਦਾ ਹੈ। ਕਿੱਥੇ ਆ? ਓਹੋ, ਆਹ ਦੇ। ਆ ਕਿਸੇ ਦਾ ਨੀਲਾ ਉੜਦਾ ਓਏ।
ਚੱਲਦੇ ਆ ਮੋਟਰ ਤੇ। ਮੋਟਰ ਚੱਲ ਰਹੀ ਹੈ ਬਾਈ, ਪਾਣੀ ਲੱਗ ਰਿਹਾ ਹੈ ਤੇ ਕਬੂਤਰ ਉੱਡ ਰਹੇ ਨੇ। ਆਕਾਸ਼ਦੀਪ ਬੈਠਾ ਹੈ, ਜਾਨਵਰ ਛੱਡੇ ਹੋਏ ਨੇ ਸਾਰੇ। ਮੱਕੀ ਵੀ ਦੇਖੋ ਅੱਗੇ ਆਈ ਲੈ। ਯਾਰ ਬੋਟ ਉਹ ਫਿਰਦਾ ਰੰਗੀਲਾ, ਮਾਰਦਾ ਥਾਪੇ। ਆਹ ਦੇ ਇਹ ਚੱਲ ਵੀ ਚੱਲ, ਚੱਲ ਵੀ ਚੱਲ। ਐ ਅਸੀਂ ਬੱਤਖਾਂ ਬਾਹਰ ਕੱਢਣ ਲੱਗਿਆ ਬਾਈ, ਤੇ ਇੰਨੇ ਜਾਨੂੰ ਮੈਂ ਕਮੈਂਟ ਬੋਲ ਦੂੰ। Arpan Tiwana, nice video, thank you ਵੀਰੇ। Kulwant Singh, good job, thank you ਵੀਰੇ। ਲਵਪ੍ਰੀਤ ਸਿੰਘ, ਵਧੀਆ ਨੇ ਵੀਰ ਸਾਰੇ ਕਬੂਤਰ, thank you ਵੀਰੇ। Kulwant Singh, nice video brother, thank you ਵੀਰੇ। Surinder Bhardwaj, good sir, thank you. Gurveer Mahal, Mohan Singh, hello brother, okay report, thank you ਵੀਰੇ। ਗੁਰਵਿੰਦਰ ਮਾਹਲ, ਇਟਲੀ ਦਾ ਜੱਟ, ਧੰਨਵਾਦ ਵੀਰੇ। ਪੀਜਨ ਲਵਰ ਇਟਲੀ, ਹੈਲੋ ਬਾਈ, ਸਾਰੀਆਂ ਵੀਡੀਓ ਦੇਖਦਾ, ਇੱਕ ਜੋੜਾ ਦੇ ਦਿਓ। ਕੋਈ ਨਹੀਂ, ਹਾਂ ਜੋੜਾ ਦੇ ਦੂੰਗਾ ਵੀਰੇ। ਸ਼ੌਂਕੀ ਕਿੰਗ ਵੀਰੇ, ਚਿੱਟੀ ਡੱਬੀ ਦਿਖਾ ਦਿਓ। ਠੀਕ ਹੈ ਵੀਰੇ। ਫਰੀ ਫਾਇਰ, ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਮੋਹਨ ਸਿੰਘ। ਸੁਖਮਨ ਮਾਂਗਟ ਬਾਈ, ਕੀ ਹਾਲ ਹੈ? ਵਧੀਆ ਵੀਰੇ, ਤੁਸੀਂ ਦੱਸੋ। ਸੈਣੀ ਲਵਦੀਪ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਕਬੂਤਰ ਹਲੇ ਉੜੇ ਰਹੇ ਨੇ। ਰੰਗੀਲਾ ਤਾਂ ਬੈਠ ਗਿਆ, ਕਾਲੀ ਬੋਤਲ ਵਾਲਾ ਮੈਂ ਤੁਹਾਨੂੰ ਦਿਖਾਉਣਾ ਹੈ। ਮੇਰੇ ਹਿਸਾਬ ਨਾਲ ਉੱਚਾ ਫਿਰਦਾ ਕਿਤੇ। ਉਹ ਦੂਜੇ ਤਾਂ ਉਹ ਬੈਠੇ ਆ, ਦੇਖ ਲਓ, ਉਹ ਨਹੀਂ ਮੁੜ ਕੇ ਹਿੱਲੇ। ਕੱਢ ਲਿਆ, ਕੱਢ ਲਿਆ ਕਾਸ਼ੀ। ਤੇ ਬੱਤਖਾਂ ਬਾਹਰ। ਚਲੋ ਚਲੋ ਪਾਣੀ ਚ ਨੂੰ, ਦੇਖਦੀਆਂ ਕਿਆ ਏ। ਚਲੋ ਚਲੋ ਚਲੋ, ਗਈਆਂ ਪਾਣੀ ਚ ਨੂੰ ਬਈ। ਆਹ ਫਿਰਦੀਆਂ ਦੋਏ। ਜਾਣਗੀਆਂ ਹੁਣ। ਕਰਤੀਆਂ ਆ ਵੀ ਬਾਹਰ ਬਾਈ। ਚਲੋ ਚਲੋ ਚਲੋ, ਲਓ ਨਜ਼ਾਰੇ ਹੁਣ, ਘੁੰਮੋ ਫਿਰੋ। ਵੜ ਗਈਆਂ ਪਾਣੀ 'ਚ। ਇਹਦਾ ਕਰਦੀਆਂ ਨੇ ਬਾਈ ਪੂਰਾ ਇੰਜੋਏ। ਬਲੌਗ ਦੀ ਐਂਡਿੰਗ ਕਰ ਦਈਏ ਫਿਰ। ਚਲੋ ਵੀ ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।